ਮੈਂ ਅਜੀਤ ਸਿੰਘ, ਆਮ ਆਦਮੀ ਪਾਰਟੀ ਤੋਂ ਵਾਰਡ ਨੰਬਰ 5 ਤੋਂ ਕੈਂਡੀਡੇਟ ਸੀਗਾ ਤੇ ਉੱਥੋਂ ਇਲੈਕਸ਼ਨ ਲੜਿਆ ਤੇ ਮੈਨੂੰ ਵਾਰਡ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਤੇ ਮੈਂ ਉੱਥੋਂ ਜਿੱਤ ਪ੍ਰਾਪਤ ਕੀਤੀ ਹੈ। ਤੇ ਮੈਂ ਮੇਰੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਲੋਕਾਂ ਨੇ ਸਹਿਯੋਗ ਦਿੱਤਾ ਤੇ ਮੈਂ ਇੱਥੋਂ ਐਮਸੀ ਬਣਿਆ।
ਸਰ, ਪ੍ਰਧਾਨਗੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਪਰ ਜੀ, ਪ੍ਰਧਾਨਗੀ ਨੂੰ ਲੈ ਕੇ ਮੈਂ ਇਹ ਕਹਿਣਾ ਚਾਹੁੰਦਾ ਜੀ, ਮੈਨੂੰ ਜਿਹੜੀ ਇਹ ਟਿਕਟ ਮਿਲੀ ਹੈ, ਜਗਸੀਰ ਕੁਮਾਰ ਜੀ ਚਰਨਾਂ ਦੀ ਬਦੌਲਤ ਮਿਲੀ ਹੈ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਮੈਂ ਇੱਥੋਂ ਜਿੱਤ ਪ੍ਰਾਪਤ ਕੀਤੀ ਹੈ। ਤੇ ਜੋ ਵੀ ਹਾਈ ਕਮਾਨ ਦਾ ਫੈਸਲਾ ਹੋਊ ਜਾਂ ਐਮਐਲਏ ਸਾਹਿਬ ਦਾ ਜੋ ਵੀ ਫੈਸਲਾ, ਮੈਂ ਉਹਨਾਂ ਦੇ ਨਾਲ ਹੈ ਤੇ ਮੈਂ ਉਹਨਾਂ ਦੇ ਫੈਸਲੇ ਦੇ ਫੁੱਲ ਚੜਾਵਾਂ।
ਸਰ, ਜਿਹੜੇ ਮੰਡੀ ਬਰੀਵਾਲਾ ਦੇ ਪੈਂਡਿੰਗ ਕੰਮ ਪਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜੀ, ਬਰੀਵਾਲਾ ਮੰਡੀ ਦੇ ਪੈਂਡਿੰਗ ਕੰਮਾਂ ਬਾਰੇ ਸਭ ਤੋਂ ਪਹਿਲਾਂ ਸਾਡਾ ਇੱਧਰ ਹੀ ਧਿਆਨ ਆ ਪਾਰਟੀ ਦਾ ਜੀ। ਜੋ ਵੀ ਪੈਂਡਿੰਗ ਕੰਮ ਪਏ ਆ, ਅਸੀਂ ਉਹਨਾਂ ਤੇ ਪੂਰਾ ਜ਼ੋਰ ਦੇ ਕੇ ਤੇ ਪਹਿਲ ਦੇ ਆਧਾਰ ਤੇ ਕਰਾਵਾਂਗੇ।
ਅਗਰ ਪ੍ਰਧਾਨਗੀ ਕਿਸੇ ਨੂੰ ਵੀ ਮਿਲਦੀ ਹੈ ਤਾਂ ਕੀ ਉਹਦਾ ਸਮਰਥਨ ਦਿਓਗੇ?
ਜੀ, ਹਾਂਜੀ, ਮੈਂ ਪਾਰਟੀ ਦੇ ਨਾਲ ਆ, ਜਿਵੇਂ ਪਾਰਟੀ ਦਾ ਹੁਕਮ ਹੋਊਗਾ ਉਸ ਮੈਂ ਸਿਰ ਮੱਥੇ ਤੇ ਮੰਨਾਂਗਾ।
ਸਰ, ਵਾਰਡ ਨੰਬਰ 5 ਸੁਣਨ ਚ ਆਇਆ ਵੀ ਅਕਾਲੀਆਂ ਦਾ ਗੜ੍ਹ ਸੀ 25 ਸਾਲ ਤੋਂ, ਕਾਫੀ ਟਫ ਮੁਕਾਬਲਾ ਸੀ।
ਹਾਂਜੀ, ਜਿਹੜਾ 5 ਨੰਬਰ ਵਾਰਡ ਹੈ ਜੀ, ਇਹ 25 ਸਾਲ ਤੋਂ ਲਗਾਤਾਰ ਅਕਾਲੀ ਇੱਥੋਂ ਜਿੱਤਦੇ ਆ ਰਹੇ ਆ ਤੇ ਅੱਜ ਤੱਕ ਕੋਈ ਵੀ ਕੈਂਡੀਡੇਟ ਹੋਰ ਪਾਰਟੀ ਦਾ ਨਹੀਂ ਜਿੱਤਿਆ ਇੱਥੋਂ। ਤੇ ਮੈਂ ਆਮ ਆਦਮੀ ਪਾਰਟੀ ਦਾ ਡਾਕਟਰ ਅਜੀਤ ਸਿੰਘ ਨੇ ਇੱਥੋਂ ਜਿੱਤ ਪ੍ਰਾਪਤ ਕਰਕੇ ਲੋਕਾਂ ਦੇ ਸਹਿਯੋਗ ਨਾਲ 25 ਸਾਲ ਦਾ ਜਿਹੜਾ ਰਾਜ ਅਕਾਲੀ ਦਲ ਦਾ ਸੀ, ਉਹ ਮੈਂ ਜਿੱਤ ਪ੍ਰਾਪਤ ਕੀਤੀ।